ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਲੌਕੀ ਦੀ ਸਬਜ਼ੀ ਤੇ ਸੌਖੇ ਤਰੀਕੇ ਨਾਲ ਬਣਾਵਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਲੌਕੀ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਲੌਕੀ ਦੀ ਸਬਜ਼ੀ ਬਣਾਉਣ ਵਾਸਤੇ ਇੱਕ ਆਪਾਂ ਲੌਕੀ ਲੈ ਲਈ ਆ ਤੇ ਹੁਣ ਸਭ ਤੋਂ ਪਹਿਲਾਂ ਇਹਨੂੰ ਪਾਣੀ ਦੇ ਨਾਲ ਮੈਂ ਧੋ ਲਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਛਿੱਲ ਲਾਂਗੇ। ਤੇ ਆਪਾਂ ਇਹਨੂੰ ਥੋੜੀ ਲੰਬਾਈ 'ਚ ਜ਼ਿਆਦਾ ਅੱਗੇ ਲੌਕੀ, ਤੇ ਆਪਾਂ ਇਸ ਤਰ੍ਹਾਂ ਦੋ ਟੋਟੇ ਕਰ ਲਾਂਗੇ ਕਿਉਂਕਿ ਛਿੱਲਣ ਦੇ ਵਿੱਚ ਆਸਾਨੀ ਰਹੂਗੀ। ਤੇ ਜਦੋਂ ਵੀ ਆਪਾਂ ਲੌਕੀ ਦੀ ਸਬਜ਼ੀ ਬਣਾਉਣੀ ਆ ਤੇ ਲੌਕੀ ਦੀ ਕੱਚੀ ਹੋਣੀ ਚਾਹੀਦੀ ਆ ਲੌਕੀ, ਪੱਕੀ ਲੌਕੀ ਨਹੀਂ ਹੋਣੀ ਚਾਹੀਦੀ। ਫਿਰ ਪੱਕੀ ਲੌਕੀ ਦੀ ਸਬਜ਼ੀ ਟੇਸਟੀ ਨਹੀਂ ਬਣਦੀ। ਸਬਜ਼ੀ ਤਾਂ ਬਣ ਜਾਂਦੀ ਪਰ ਟੇਸਟੀ ਨਹੀਂ ਬਣਦੀ, ਤੇ ਕੱਚੀ ਲੌਕੀ ਦੀ ਸਬਜ਼ੀ ਵਧੀਆ ਬਣਦੀ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਸੌਖੇ ਤਰੀਕੇ ਨਾਲ ਆਪਾਂ ਬਣਾਵਾਂਗੇ ਲੌਕੀ ਦੀ ਸਬਜ਼ੀ, ਤੁਸੀਂ ਘਰ ਵਿੱਚ ਆਸਾਨੀ ਨਾਲ ਹੀ ਬਣਾ ਕੇ ਖਾ ਸਕਦੇ ਆ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨੂੰ ਛਿੱਲ ਲਾਂਗੇ। ਇਸ ਤਰ੍ਹਾਂ ਆਪਾਂ ਪਤਲਾ ਪਤਲਾ ਛਿਲਕਾ ਹੀ ਲਾਵਾਂਗੇ ਲੌਕੀ ਦਾ, ਜ਼ਿਆਦਾ ਮੋਟਾ ਛਿਲਕਾ ਨਹੀਂ ਲਾਉਂਦੇਗੇ, ਪਤਲਾ ਪਤਲਾ ਛਿਲਕਾ ਹੀ ਲਾ ਦਾਂਗੇ। ਹਾਂਜੀ, ਲੌਕੀ ਨੂੰ ਆਪਾਂ ਛਿੱਲ ਲਿਆ ਗਾ ਤੇ ਹੁਣ ਆਪਾਂ ਲੌਕੀ ਨੂੰ ਚੀਰ ਲਾਂਗੇ। ਇਸ ਤਰ੍ਹਾਂ ਆਪਾਂ ਪੀਸਾਂ ਦੇ ਵਿੱਚ ਕੱਟ ਲਾਂ। ਬਾਹਲੇ ਮੋਟੇ ਵੀ ਨਹੀਂ ਪੀਸ ਕਰਦੇ ਤੇ ਬਾਹਲੇ ਬਰੀਕ ਵੀ ਨਹੀਂ ਪੀਸ ਕਰਦੇ। ਆਪਾਂ ਸਾਰੀ ਲੌਕੀ ਨੂੰ ਆਪਾਂ ਇਸੇ ਤਰ੍ਹਾਂ ਹੀ ਚੀਰ ਕੇ ਤਿਆਰ ਕਰ ਲਾਂਗੇ। ਹਾਂਜੀ, ਲੌਕੀ ਆਪਾਂ ਚੀਰ ਲਈ, ਨਾ ਹੀ ਜ਼ਿਆਦਾ ਆਪਾਂ ਮੋਟੇ ਪੀਸ ਰੱਖੇ ਤੇ ਨਾ ਹੀ ਆਪਾਂ ਬਰੀਕ ਪੀਸ ਰੱਖੇ ਆ। ਤੇ ਹੁਣ ਆਪਾਂ ਦੋ ਚਮਚ ਪਾ ਦਾਂਗੇ ਵੇਸਣ ਦੇ ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਨਮਕ। ਆਪਾਂ ਥੋੜਾ ਹੀ ਪਾਵਾਂਗੇ ਨਮਕ, ਨਮਕ ਆਪਾਂ ਬਾਅਦ ਚ ਵੀ ਪਾਵਾਂਗੇ। ਤੇ ਥੋੜੀ ਜਿਹੀ ਆਪਾਂ ਪਾ ਦਾਂਗੇ ਪੀਸੀ ਲਾਲ ਮਿਰਚ ਤੇ ਥੋੜੀ ਜਿਹੀ ਪਾ ਦਾਂਗੇ ਆਪਾਂ ਹਲਦੀ। ਹਾਂਜੀ, ਥੋੜਾ ਜਿਹਾ ਆਪਾਂ ਪਾ ਦਾਂਗੇ ਧਨੀਆ ਪਾਊਡਰ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਹੱਥ ਦੇ ਨਾਲ ਹੀ ਮਿਕਸ ਕਰ ਦਾਂਗੇ ਲੌਕੀ ਦੇ ਵਿੱਚ। ਇਸ ਤਰੀਕੇ ਨਾਲ ਲੌਕੀ ਬਣੀ ਬੜੀ ਟੇਸਟੀ ਲੱਗਦੀ ਆ। ਜੇਕਰ ਕੋਈ ਲੌਕੀ ਖਾਣਾ ਪਸੰਦ ਨਹੀਂ ਕਰਦਾ ਤੇ ਇਸ ਤਰੀਕੇ ਨਾਲ ਜਦੋਂ ਵੀ ਤੁਸੀਂ ਘਰ ਵਿੱਚ ਬਣਾਓਗੇ ਲੌਕੀ ਦੀ ਸਬਜ਼ੀ ਤੇ ਸਾਰੇ ਹੀ ਖਾਣਾ ਪਸੰਦ ਕਰਨਗੇ, ਕਿਉਂਕਿ ਗਰਮੀ ਦੇ ਵਿੱਚ ਵੈਸੇ ਵੀ ਲੌਕੀ ਹੋਈ, ਤੋਰੀਆਂ ਹੋਈਆਂ, ਕੱਦੂ ਹੋਈਆਂ, ਇਹ ਠੰਡੀਆਂ ਸਬਜ਼ੀਆਂ ਹੁੰਦੀਆਂ ਆ। ਹਾਂਜੀ, ਸਾਰਾ ਸਮਾਨ ਆਪਾਂ ਲੌਕੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਹਾਂਜੀ, ਕੜਾਹੀ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ ਤੇ ਕੜਾਹੀ ਦੇ ਵਿੱਚ ਆਪਾਂ ਦੋ ਕੁ ਚਮਚ ਪਾ ਦਾਂਗੇ ਸਰ੍ਹੋਂ ਦਾ ਤੇਲ।
ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਲੌਕੀ ਨੂੰ ਤੇਲ ਦੇ ਵਿੱਚ ਇਸ ਤਰ੍ਹਾਂ ਛੱਡ ਦਾਂਗੇ ਤੇ ਗੈਸ ਰੱਖਾਂਗੇ ਆਪਾਂ ਮੀਡੀਅਮ ਜਾਂ ਜ਼ਿਆਦਾ ਤੇਜ਼ ਅੱਗ ਤੇ ਨਹੀਂ ਆਪਾਂ ਇਹਨੂੰ ਰੱਖਣਾ ਗਾ, ਮੀਡੀਅਮ ਜਿਹੀ ਅੱਗ ਤੇ ਆਪਾਂ ਪਕਾਵਾਂਗੇ ਲੌਕੀ ਨੂੰ। ਤੇ ਹੁਣ ਲੌਕੀ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਹਾਂਜੀ, ਹੁਣ ਆਪਾਂ ਸਬਜ਼ੀ ਨੂੰ ਢੱਕ ਦਿੰਨੇ ਆ ਤੇ ਆਪਾਂ ਪੰਜ ਕੁ ਮਿੰਟ ਨੂੰ ਪਕਾਵਾਂਗੇ। ਵਿੱਚ ਦੀ ਇੱਕ ਅੱਧੀ ਵਾਰ ਆਪਾਂ ਕੜਛੀ ਜ਼ਰੂਰ ਮਾਰ ਦਾਂਗੇ, ਕਿਤੇ ਲੌਕੀ ਥੱਲੇ ਨਾ ਲੱਗ ਜੇ। ਤੇ ਆਪਾਂ ਪੰਜ ਕੁ ਮਿੰਟ ਸੇਕ ਲਵਾਵਾਂਗੇ ਲੌਕੀ ਨੂੰ। ਹਾਂਜੀ, ਜਦੋਂ ਤੱਕ ਆਪਣੀ ਲੌਕੀ ਨੂੰ ਸੇਕ ਲੱਗਦਾ ਤੇ ਉਦੋਂ ਤੱਕ ਆਪਾਂ ਮਸਾਲਾ ਤਿਆਰ ਕਰ ਲੈਂਦੇ ਆ। ਤੇ ਡੇਢ ਕੁ ਚਮਚੇ ਹੈਗਾ ਸਾਬਤ ਧਨੀਆ, ਇਹਨੂੰ ਵੀ ਆਪਾਂ ਹੁਣ ਜੱਗ 'ਚ ਪਾ ਦਿੰਨੇ ਆ। ਦੋ ਹਰੀਆਂ ਮਿਰਚਾਂ ਪਾ ਦਾਂਗੇ, ਥੋੜ੍ਹਾ ਜਿਹਾ ਆਪਾਂ ਅਦਰਕ ਪਾ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਲਸਣ ਪਾ ਦਾਂਗੇ। ਇੱਕ ਚਮਚ ਪਾ ਦਾਂਗੇ ਸਾਬਤ ਜੀਰਾ। ਤੇ ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਦਰਦਰਾ ਜਿਹਾ ਪੀਸ ਲਾਂਗੇ, ਬਾਹਲਾ ਪੇਸਟ ਨਹੀਂ ਆਪਾਂ ਤਿਆਰ ਕਰਦੇ, ਦਰਦਰਾ ਜਿਹਾ ਪੀਸਾਂਗੇ। ਹਾਂਜੀ, ਧਨੀਆ ਤੇ ਅਦਰਕ ਤੇ ਉਹ ਆਪਾਂ ਪੀਸ ਲਿਆ ਹੁਣ ਤੇ ਆਪਾਂ ਦਰਦਰਾ ਜਿਹਾ ਪੀਸਿਆ ਗਾ। ਤੇ ਜੇ ਤੁਸੀਂ ਮਿਕਸੀ ਵਾਲੇ ਜੱਗ 'ਚ ਨਹੀਂ ਵੀ ਪੀਸਣਾ ਤੇ ਤੁਸੀਂ ਕੂੰਡੇ ਦੇ ਵਿੱਚ ਕੁੱਟ ਕੇ ਵੀ ਇਹਨੂੰ ਮਸਾਲੇ ਨੂੰ ਤਿਆਰ ਕਰ ਸਕਦੇ ਆ। ਹੁਣ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਲੈਂਦੇ ਹਾਂ ਸਾਰਾ ਮਸਾਲਾ। ਹਾਂਜੀ, ਹੁਣ ਆਪਾਂ ਕੜਾਹੀ ਤੇ ਢੱਕਣ ਲਾ ਦਿੰਦੇ ਤੇ ਇੱਕ ਦੋ ਵਾਰੀ ਮੈਂ ਸਬਜ਼ੀ ਨੂੰ ਚੈੱਕ ਜ਼ਰੂਰ ਕੀਤਾ ਸੀਗਾ ਤੇ ਸਬਜ਼ੀ ਆਪਣੀ ਲੌਕੀ ਆਪਣੀ ਚੰਗੀ ਤਰ੍ਹਾਂ ਹੁਣ ਭੁੱਜ ਗਈ ਆ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਹੁਣ ਆਪਾਂ ਲੌਕੀ ਨੂੰ ਕੜਾਹੀ ਦੇ ਵਿੱਚੋਂ ਕੱਢ ਲਾਂਗੇ ਤੇ ਉਸੇ ਭਾਂਡੇ ਵਿੱਚ ਆਪਾਂ ਕੱਢ ਲਾਂਗੇ ਜਿਹਦੇ ਵਿੱਚ ਮਸਾਲਾ ਲੌਕੀ ਦੇ ਵਿੱਚ ਰਲਾਇਆ ਸੀਗਾ। ਸਬਜ਼ੀ ਬਣਾਉਣ ਵਾਸਤੇ ਕੜਾਹੀ ਆਪਾਂ ਫਿਰ ਰੱਖ ਲਈ ਹੈ ਗੈਸ ਦੇ ਉੱਪਰ ਤੇ ਹੁਣ ਆਪਾਂ ਸਰ੍ਹੋਂ ਦਾ ਤੇਲ ਹੋਰ ਪਾ ਦਾਂਗੇ। ਅੱਧੀ ਕੁ ਕੜਛੀ ਦੇ ਹਿਸਾਬ ਨਾਲ ਆਪਾਂ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਗਰਮ ਹੋ ਗਿਆ ਤੇ ਜਿਹੜਾ ਆਪਾਂ ਮਸਾਲਾ ਕੁੱਟ ਕੇ ਰੱਖਿਆ ਸੀਗਾ ਹੁਣ ਆਪਾਂ ਤੇਲ ਦੇ ਵਿੱਚ ਐਡ ਕਰ ਦਾਂਗੇ ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਾਂਗੇ। ਹਾਂਜੀ, ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਿਆ ਗਾ ਤੇ ਉਹ ਦੋ ਪਿਆਜ਼ ਲਏ ਸੀਗੇ, ਉਹਨਾਂ ਦਾ ਆਪਾਂ ਪੇਸਟ ਬਣਾ ਕੇ ਪਹਿਲੇ ਹੀ ਰੱਖ ਲਿਆ ਸੀਗਾ, ਹੁਣ ਆਪਾਂ ਇਹ ਐਡ ਕਰ ਦਾਂਗੇ। ਤੇ ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ।
ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਿਆ ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ, ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ, ਅੱਧਾ ਚਮਚੀ ਪਾ ਦਾਂਗੇ ਪੀਸੀ ਲਾਲ ਮਿਰਚ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਪਾ ਦਾਂਗੇ ਦੋ ਟਮਾਟਰਾਂ ਦਾ ਪੇਸਟ। ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਸਾਰੀਆਂ ਚੀਜ਼ਾਂ ਨੂੰ ਭੁੰਨ ਲੈਂਦੇ ਹਾਂ। ਹਾਂਜੀ, ਹੁਣ ਆਪਾਂ ਥੋੜ੍ਹੀ ਜਿਹੀ ਪਾ ਦਾਂਗੇ ਦਹੀਂ। ਦਹੀਂ ਖੱਟੀ ਨਹੀਂ ਹੋਣੀ ਚਾਹੀਦੀ, ਫਰੈਸ਼ ਦਹੀਂ ਹੋਣੀ ਚਾਹੀਦੀ। ਦਹੀਂ ਦੀ ਥਾਂ 'ਤੇ ਤੁਸੀਂ ਮਲਾਈ ਵੀ ਐਡ ਕਰ ਸਕਦੇ ਆ, ਦੁੱਧ ਵੀ ਐਡ ਕਰ ਸਕਦੇ ਆ, ਤੇ ਪਰ ਆਪਾਂ ਦਹੀਂ ਪਾਈ ਆ। ਤੇ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਤੇ ਹੁਣ ਆਪਾਂ ਦੋ ਤਿੰਨ ਮਿੰਟ ਵਾਸਤੇ ਇਹਨਾਂ ਨੂੰ ਭੁੰਨ ਲਾਂਗੇ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਭੁੰਨ ਲਿਆ ਗਾ ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, ਬਾਹਲਾ ਨਹੀਂ ਪਾਣੀ ਐਡ ਕਰਦੇ, ਥੋੜ੍ਹਾ ਹੀ ਕਰਾਂਗੇ। ਸਿਰਫ ਚਾਰ ਪੰਜ ਚਮਚ ਆਪਾਂ ਪਾਣੀ ਦੇ ਐਡ ਕੀਤੇ ਆ। ਅੱਧਾ ਚਮਚ ਪਾ ਦਾਂਗੇ ਆਪਾਂ ਗਰਮ ਮਸਾਲੇ ਦਾ, ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਕਸੂਰੀ ਮੇਥੀ। ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਮਿਕਸ। ਗ੍ਰੇਵੀ ਨੂੰ ਥੋੜ੍ਹਾ ਜਿਹਾ ਉਬਾਲ ਆ ਗਿਆ ਤੇ ਹੁਣ ਫਰਾਈ ਕੀਤਾ ਹੋਈ ਆਪਣੀ ਲੌਕੀ ਪਾ ਦਾਂਗੇ। ਹੁਣ ਆਪਾਂ ਲੌਕੀ ਨੂੰ ਗ੍ਰੇਵੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਲੌਕੀ ਨੂੰ ਆਪਾਂ ਗ੍ਰੇਵੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਆਪਾਂ ਤਿੰਨ ਚਾਰ ਮਿੰਟ ਵਾਸਤੇ ਘੱਟ ਅੱਗ ਤੇ ਆਪਾਂ ਸੇਕ ਲਵਾ ਲਾਂਗੇ। ਸਿਰਫ ਤਿੰਨ ਚਾਰ ਮਿੰਟ ਹੀ, ਜ਼ਿਆਦਾ ਨਹੀਂ ਲਵਾਉਂਦੇਗੇ, ਤਿੰਨ ਚਾਰ ਮਿੰਟ ਆਪਾਂ ਸੇਕ ਹੋਰ ਲਵਾ ਲਾਂਗੇ ਲੌਕੀ ਨੂੰ। ਹਾਂਜੀ, ਸਬਜ਼ੀ ਤੇ ਆਪਾਂ ਢੱਕਣ ਲਾ ਦਿੰਦੇ ਹਾਂ ਤੇ ਸਬਜ਼ੀ ਆਪਣੀ ਬਣ ਕੇ ਤਿਆਰ ਆ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਖੁਸ਼ਬੂ ਬਹੁਤ ਵਧੀਆ ਆਉਂਦੀ ਆ ਤੇ ਖਾਣ 'ਚ ਵੀ ਬਹੁਤ, ਇਸ ਤਰੀਕੇ ਨਾਲ ਆਪਾਂ ਬਣਾਵਾਂਗੇ ਤੇ ਖਾਣ 'ਚ ਤਾਂ ਫਿਰ ਟੇਸਟੀ ਬਣਦੀ ਆ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਜਿਹੜੀ ਇਹ ਸਬਜ਼ੀ ਬਣ ਕੇ ਤਿਆਰ ਹੋਈ ਆ। ਕੋਈ ਕਹਿ ਸਕਦਾ ਵੀ ਇਹ ਲੌਕੀ ਦੀ ਸਬਜ਼ੀ ਇਸ ਤਰ੍ਹਾਂ ਬਣੀ ਹੋਣੀ ਆ? ਜਦੋਂ ਤੁਸੀਂ ਇਸ ਤਰ੍ਹਾਂ ਬਣਾ ਕੇ ਖਾਓਗੇ ਨਾ ਤੇ ਬੱਚੇ ਵੀ ਤੁਹਾਥੋਂ ਦੂਰੀ ਦੂਰੀ ਵਾਰ ਮੰਗ ਕੇ ਇਸ ਤਰ੍ਹਾਂ ਲੌਕੀ ਦੀ ਸਬਜ਼ੀ ਨੂੰ ਤੇ ਰੋਟੀਆਂ ਦੇ ਨਾਲ ਖਾਣਾ ਪਸੰਦ ਕਰਨਗੇ। ਹੁਣ ਸਬਜ਼ੀ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਜੀ, ਸਬਜ਼ੀ ਨੂੰ ਆਪਾਂ ਭਾਂਡੇ ਦੇ ਵਿੱਚ ਕੱਢ ਲਿਆ ਗਾ ਤੇ ਉੱਪਰ ਆਪਾਂ ਹੁਣ ਸਜਾਵਟ ਵਾਸਤੇ ਪਾ ਦਾਂਗੇ ਦਹੀਂ।
ਹਾਂਜੀ, ਇਸ ਤਰੀਕੇ ਨਾਲ ਤੁਸੀਂ ਵੀ ਲੌਕੀ ਦੀ ਸਬਜ਼ੀ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਤੇ ਜੇਕਰ ਤੁਹਾਨੂੰ ਲੌਕੀ ਦੀ ਸਬਜ਼ੀ ਦੀ ਵੀਡੀਓ ਪਸੰਦ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।